ਆ ਗਿਆ ਬਕਸੀਵਾਲ।
ਬਸ ਡੇਢ
ਜਿਹੜਾ ਵੀ ਜਾਂਦਾ ਉਹ ਗੋਲ ਉਹ ਡਰ ਡਰ ਭੱਜਦੇ ਵਿੱਚ ਰਹਿੰਦੀ।
ਜਦੋਂ ਤੁਸੀਂ ਰਾਮਲੀਲਾ ਦੇਖਣਾ ਉਦੋਂ ਤਾਂ ਪੂਰੀ ਠੰਡ ਹੁੰਦੀ ਹੋਣੀ ਲੱਗਦਾ।
ਪਤੇ ਨਹੀਂ ਲੱਗਦਾ।
ਕੱਢਣਾ
ਫੜ ਲੈਨੇ ਆ। ਲੋ ਜੀ, ਆਪਾਂ ਤਾਂ ਪਹੁੰਚ ਗਏ ਬਕਸੀਵਾਲ। ਸਾਗ ਬਣਾਉਣਾ ਤੋੜ ਲਓ। ਸੁਣਾ ਹੋਣੇ ਆ ਗਏ।
ਨਿੰਬੂਆਂ ਦੀ ਪਹਿਲਾਂ।
ਤੇਰੀ ਪਹਿਲਾਂ ਲਵਾਂ। ਵਧੀਆ ਪੈਰੀ ਹੱਥ ਲਾਇਆ ਕਰੋ ਸਾਡੇ।
ਨਾ ਨਾ ਲਾਉਣਾ।
ਹਾਂ।
ਸਤਿ ਸ੍ਰੀ ਅਕਾਲ ਜੀ।
ਭੈਣਾਂ ਇਕੱਠੀਆਂ ਵੀ ਹੋ ਗਈਆਂ।
ਹੋਰ ਭੈਣੇ, ਇਕੱਠੀਆਂ ਹੋ ਗਈਆਂ।
ਸਤਿ ਸ਼੍ਰੀ ਅਕਾਲ ਦੀਦੀ।
ਠੀਕ ਆ?
ਵਧੀਆ, ਤੁਸੀਂ ਦੱਸੋ?
ਵਧੀਆ ਜੀ, ਠੀਕ ਆ।
ਉਹਦੇ ਚ ਬਣਾ ਦੇ।
ਚੱਕ ਜੀ, ਠੀਕ ਹੈ ਜੀ, ਵਧੀਆ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ।
ਦੇਖ ਲੈ ਭੈਣੇ।
ਚਾਹੇ ਚਾਰ ਲਾ ਲਿਆ ਅਗਲਾ। ਹਾਂ ਵੀਰ।
ਹਾਂ।
ਆ ਬੁੱਢਾ ਸਾਹਿਬ।
ਕੀ ਕਹਿ ਗਿਆ?
ਕਹਿੰਦਾ ਬੁੱਢਾ ਸੁਹਾਗਣ ਹੋਵੇ, ਦੁੱਧੀ ਪੱਤੀ ਫਲੇ।
ਬੁੱਢ ਸਾਗਣ ਦਾ ਦਿਆ ਕਰੋ ਕਹਿੰਦਾ।
ਇਹਦੇ ਪੈਰੀ ਹੱਥ ਲਾਇਆ ਕਰੋ, ਇਹਨੂੰ ਵਧੀਆ ਉਹ ਸੀਸ ਦੇਣੀ ਆਉਂਦੀ ਆ।
ਤੁਹਾਡੇ ਬੁੜੇ ਵਾਂਗੂ ਜੁਗ ਜੁਗ ਜੀਓ ਪੁੱਤ, ਜੁਗ ਜੁਗ ਜੀਓ।
ਜੁਗ ਜੁਗ ਜੀਓ ਜੀ।
ਆ ਆ ਮਲਕੀਤ ਤਾਂ ਨਾ ਬਾਹਲਾ ਹੀ ਫੁੱਲਦੀ ਉਹਦੇ ਜੁਗ ਜੁਗ।
ਪੁੱਤਰ ਜੀ।
ਸ਼ੇਰਵਾਨ ਚਾਹ
ਤੂੰ ਦਾਦੀ ਬੈਠ ਕੇ ਹੁਕਮ ਤਲਾਰ ਗਈ ਆ। ਅੱਜ ਤਾਂ ਮੈਂ ਦਾਦੀ ਹਾਂ। ਨੀ ਬੇਬੇ ਕਹਿੰਦੇ ਨੀ ਕੁੜੀਓ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਦੂਜੀ ਮਾਮੀ ਕਿੱਥੇ ਆ? ਹਾਂਜੀ, ਲੇਟ ਹੋ ਗਏ ਨਾ ਗਈ।
ਪੀਣਾ ਨਹੀਂ?
ਲੇਟ ਨਹੀਂ ਹੋ ਗਿਆ ਅੱਜ?
ਹਾਂ, ਹੋਰ ਲੇਟ ਤਾਂ ਹੋ ਹੀ ਗਏ।
ਹੋਰ ਠੀਕ ਆ ਪੁੱਤ?
ਲੈ ਮੈਂ ਥੋੜਾ ਜਿਹਾ।
ਮੰਮੀ ਨਹੀਂ ਤੇਰੀ?
ਠੀਕ ਹੋ?
ਕੁੜੀ ਦੀ ਦਾਦੀ ਨੂੰ ਗੋਡੇ ਗੋਡੇ ਚਾ।
ਦਾਦੀਆਂ ਨੂੰ ਪੋਤੀ ਦਾ। ਲੈ ਰਾਣੀ ਭਰੂਗੀ ਸਾਡੇ ਗੁਬਾਰੇ, ਤੂੰ ਫਲਾ ਇਹਨਾਂ ਨੂੰ।
ਮੈਂ ਨਹੀਂ ਕਰਦੀ ਇਹਨੂੰ, ਮੈਂ
ਲੈ ਆਹ ਕੀ ਗੱਲ ਬਣੀ?
ਤੁਹਾਡਾ ਹੈਪੀ ਬਲਾ ਬਾਰ
ਸਾਡੇ ਤਾਂ ਮਹੀਨੇ ਚ ਇੱਕ ਆਉਂਦਾ, ਤੇਰਾ ਰੋਜ਼ ਹੀ ਮਲੰਗ ਵਾਰ ਆਇਆ ਰਹਿੰਦਾ।
ਸਾਡਾ ਦਿੱਲੀ ਹੈ
ਔਰ ਡੇਲੀ ਹੋਇਆ ਰਹਿੰਦਾ ਤੇਰਾ।
ਪੂਰਾ। ਸਾਡਾ ਤਾਂ
ਸਾਡੇ ਤਾਂ ਚੱਲ ਆਏ ਮਹੀਨੇ ਤੋਂ ਵੀ ਆਏ ਵੀ ਗੱਲ ਦੋ ਪੈਸੇ ਕਮਾ ਲਾਂਗੇ, ਚੱਲ ਕਾਹਦੇ ਦੀ ਆ।
ਅੰਜੀਰ ਦਾ ਬੂਟਾ ਦੇਖੋ, ਕਿੰਨੀਆਂ ਸੋਹਣੀਆਂ ਅੰਜੀਰਾਂ ਲੱਗੀਆਂ ਹਨ। ਗੋਭੀ, ਸਾਗ, ਨਿੰਬੂ।
ਫਿਰ ਅੱਜ ਬਾਬੇ ਨੂੰ ਥੋੜੇ ਜਿਹੇ ਭੋਗ ਲੇਟ ਹੋ ਗਏ।
ਅੱਜ ਤਾਂ ਫਿਰ ਦਸ ਵੱਜ ਗਏ ਤੇ।
ਉਹ ਇਸ ਤਰ੍ਹਾਂ ਕਰਕੇ ਹੋ ਗਏ।
ਉਰੋਂ ਆਸੀ।
ਕਿਵੇਂ?
ਆ ਵੀ ਠੀਕ ਆ।
ਕਾਹਦਾ ਬੂਟਾ ਇਹ?
ਗ੍ਰੀਨ ਟੀ ਕਹਿੰਦੇ ਨੇ।
ਤੇਰੇ ਵਾਲਾ ਬੂਟਾ ਤਾਂ ਨਹੀਂ ਹੈ ਕਿਤੇ?
ਮੈਂ ਤਾਂ ਤੈਨੂੰ ਮਾਰ ਦੂੰਗਾ, ਬਚ ਕੇ ਰਹਿ। ਨੌ ਵਜੇ ਆ ਗਈਆਂ।
ਨਾ, ਮੈਨੂੰ ਕਹਿੰਦੀ ਨੌ ਦਸ ਵਜੇ ਆ ਜੇ। ਮੈਂ ਕਿਹਾ ਕੀ ਮਤਲਬ ਨੌ ਦਸ? ਕਹਿੰਦੀ
ਨੌ ਵਜੇ ਆ ਗਈਆਂ। ਨੌ ਮੈਨੂੰ ਫਿਰ ਨੌ
ਮੈਂ ਦਸ ਵਜੇ ਆਇਆ।
ਕਿਹੜੀ ਆ ਤੁਹਾਡੇ ਚੋਂ?
ਮੈਂ
ਦੂਜੇ ਨੰਬਰ ਤੇ।
ਆਸੀ।
ਆਸੀ।
ਕਿਹੜੀ?
ਵਿਆਹ ਇਹਨਾਂ ਦਾ ਪਹਿਲਾਂ ਦੀ ਛੇ ਮਹੀਨੇ, ਸਾਡਾ ਬਾਅਦ ਇਹ ਜਠਾਣੀ।
ਵਿਆਹ ਕਰਕੇ ਨਹੀਂ ਹੁੰਦਾ।
ਵਿਆਹ ਕਰਕੇ।
ਮੈਂ ਤੇਰੀ ਜਠਾਣੀ।
ਹਾਂ ਨਾ।
ਤੂੰ ਮੇਰੀ ਜਠਾਣੀ ਹੋ ਗਈ।
ਹੈਪੀ ਦਾ ਤੇ ਜੰਟੀ ਦਾ ਪਤਾ ਲੱਗੂਗਾ ਕਿਹੜਾ ਵੱਡਾ ਕਿਹੜਾ ਛੋਟਾ।
ਕਿੱਥੇ ਲਾਈ ਆ? ਬਾਹਰ ਸਾਹਮਣੇ ਲਾਈ ਸੀ ਕਹਿੰਦਾ।
ਕਿਹੜੇ
ਕਿੱਥੇ?
ਫਿਰ ਅਸੀਂ ਸਾਰੇ ਬਣਾਵਾਂਗੇ ਨਿੰਮਾ। ਰਾਤੀ ਪਤਾ ਠੀਕ ਆ।
ਵਿੱਚ ਦੀ ਬੰਦ ਕਰ ਲੈਣੀ।
ਚਲੋ।
ਜੋਤੀ ਨੂੰ ਖਿੱਚ ਲੈ, ਲੈ ਜੋਤੀ, ਖਿੱਚ ਫੇਰ।
ਉਹ ਚੱਕ ਦੇ, ਚੱਕ ਦੇ।
ਉਹਨਾਂ ਨੂੰ ਹੋ ਜਾ ਜੋਤੀ।
ਚੁੱਕੋ ਜੀ।
ਆ ਗਿਆ, ਆ ਜਾ ਭੈਣੇ। ਇਹ ਕੀ ਭੁੱਲ ਗਿਆ ਸੀ?
ਆ ਫੜ, ਆਹ ਫੜ, ਮੈਂ ਬਣਾਉਣਾ ਇੱਧਰ ਫੋਟੋ।
ਸਾਗਨ ਦੇ
ਕੀ ਫੜਾ? ਤੂੰ ਫੜ ਲੈ। ਫੋਨ ਫੋਨ ਪਾ ਚਾਚਾ।
ਆਉਂਦੇ ਹੁੰਦੇ ਨੇ, ਆਉਂਦੇ ਹੁੰਦੇ ਨੇ।
ਫਤਿਹ, ਉਹ ਫਤਿਹ, ਉੱਥੇ ਖੜਾ।
ਆ ਜਾ, ਆ ਜਾ, ਆ ਜਾ।
ਪੈ ਜੂਗਾ ਇਹਦੇ।
ਨਹੀਂ, ਸਹੀ ਆਊਗਾ ਅਮਰਜੀਤ, ਸਹੀ ਆਊਗਾ।
ਇਧਰੋਂ ਨਹੀਂ ਬਣਨੀ, ਮੇਰਾ ਬੇਸ ਬਣੂਗੀ।
ਤੂੰ ਇੱਧਰਲੀ ਸਾਈਡ ਹੋ ਜਾ ਕੋਮਲ, ਤੂੰ ਇੱਧਰਲੀ ਸਾਈਡ ਹੋ ਜਾ।
ਓਏ।
ਮੰਨੂ ਵੀ ਮੈਂ ਦੋ ਵੀ ਉੱਧਰ ਕਰਤੀ ਇਹਨੇ, ਸਕੂਟਰੀ ਵੀ ਉੱਧਰ ਕਰਤੀ।
ਕਿੰਨਾ ਕੁ ਟਾਈਟ ਕਿੰਨਾ ਕੁ ਟਾਈਟ ਕਰਨਾ?
ਬਸ ਠੀਕ ਹੈ।
ਬਸ ਠੀਕ ਹੈ। ਰਹੂਗਾ ਮੈਂ ਆਈ ਕਹਿੰਦਾ ਰਾਣੀ ਕਿਉਂ ਰਾਣੀ ਬੰਦੇ ਜਾਊਗਾ ਕਰਦੇ ਪਹਿਲਾਂ ਇਧਰੋਂ ਬੰਨ ਦੇ।
ਕਿਵੇਂ ਕਾਸਾ ਇੱਧਰ ਵੀ ਪੁੱਤ? ਮੈਂ ਠੀਕ ਆ ਤਾਈ। ਅੱਜ ਜਾਣਾ ਨਹੀਂ ਵਿਆਹ ਜਾਣਾ ਨਹੀਂ ਅੱਜ?
ਤੇਰੇ ਤੇਰੇ ਕਿਹੜਾ ਜਗ੍ਹਾ ਹੈਗੀ ਹੈ? ਜਗ੍ਹਾ ਨਹੀਂ ਹੈਗੀ ਤੇਰੇ ਕਣੀ ਵੀ ਉਧਰ। ਗੇਟ ਖੁੱਲੂਗਾ ਜਦੋਂ ਫਿਰ ਫਿਰ ਉਹ ਖੁੱਲੂਗਾ ਨਾ।
ਮੇਰਾ ਮੇਖ ਕੱਢਣੀ ਪਊ ਬਈ। ਹੋਰ ਆ।
ਜਸਪ੍ਰੀਤ ਲਕੋਤੀ।
ਤੁਸੀਂ ਮੇਖ ਲੈ ਲਓ, ਮੇਖ ਕੱਢ ਦੋ।
ਆਹੋ, ਛੋੜਾ ਜਾਊਗਾ ਤਾਂ।
ਇਹ ਤਾਂ ਬਾਹਰ ਖੋਲੂਗਾ ਫੇਰ ਖੁੱਲ ਜੂਗਾ ਉਹ।
ਥੋੜੀ ਇੱਧਰ
ਭੈਣੇ ਡਾਣੀਆਂ ਹੀ ਚੁੱਕੀਆਂ। ਇੱਥੇ ਖੜ ਜਾ।
ਅੱਬੂ ਅੱਛਾ ਫੋਨ ਨਾਲ ਕਰਦਾ ਇਹ।
ਤਾਂ ਉਹ ਨੇਗੇ ਤੇ ਉਦੋਂ ਛੋਟੇ ਦੀਦੀ ਨੇਗੇ ਦੂਸਰੇ ਨੰਬਰ ਦੂਸਰੇ ਨੰਬਰ ਤੇ ਤੇ ਇਹ ਲੱਗ ਰਹੇ ਨੇ ਇਕੱਠੇ ਹੋਏ ਸੀਗੇ।
ਚਲ ਨਾਲ ਚੱਕ ਲੈਨੇ ਆ।
ਸਮੋਸਾ ਖਾਓ, ਸਮੋਸਾ ਖਾਓ।
ਆ ਪਈ ਹੈ।
ਮੈਂ ਤਾਂ ਫਿਰ ਪੰਜਾਹ ਪੰਜਾਹ ਦੇ ਦੇਣੀ, ਪੰਜਾਹ ਦੇ ਦੇ ਮੈਂ ਤੈਨੂੰ। ਚੱਲ ਪੰਜਾਹ।
ਲਓ ਜੀ, ਖਾਓ ਭੁਜੀਆ ਮਦਾਨਾ। ਸਤਿ ਸ਼੍ਰੀ ਅਕਾਲ।
ਸਮੋਸਾ।
ਬਿਲ ਆ ਗਿਆ ਕਿੰਨਾ ਹੈ? ਪੁੱਛ ਲਾ ਤਾਂ। ਨਹੀਂ, ਮੈਂ ਸੱਚੀ ਸੱਚੀ ਲੈ ਲੈ ਛੱਡ ਕੇ ਆਈ। ਨਹੀਂ, ਮੈਨੂੰ ਛੱਡ ਕੇ ਆਈ।
ਨਹੀਂ, ਕਿੰਨੇ ਕੁ ਵਜੇ?
ਠੀਕ ਠਾਕ, ਬਹੁਤ ਵਧੀਆ।
ਮੈਂ ਤੈਨੂੰ ਕਰਾ ਦੂੰ।
ਹੋਰ?
ਨਾ ਮੈਨੂੰ ਨਾ ਪਤਾ। ਹੁਣ ਕੀ ਕਰਦੀ ਵੀ?
ਆਹੋ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ। ਨੱਚੋ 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 ਰੁੱਤ ਨੱਚਣੇ ਦੀ ਆਈ ਐ, ਨੱਚੋ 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 ਰੁੱਤ ਨੱਚਣੇ ਆਈ ਐ।
ਦੀ ਬੁਲਬੁਲ ਪੈਸਾ ਮਿਲੇ। ਆ ਬੂਟੇ ਵਾਲੀ ਨੱਚੂਗੀ। ਚੱਲ ਕੁਛ ਨਹੀਂ ਹੁੰਦਾ।
ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਜਾਣਗੀਆਂ।
ਪੈਰੀਆਂ ਮੋਰਾਂ ਦੇ ਵਿੱਚ ਭਰਜਾਈਆਂ।
ਗੁੜ ਲੋਹੜੀ ਇਹ ਦਿਨ ਸਗਣਾ ਦੇ
ਅੱਗੇ
ਹਾਂ।
ਪ੍ਰਾਤ।
ਇਹ ਚ ਪਾ ਲਾਂਗੇ, ਇਹ ਚ ਪਾ ਲਾਂਗੇ।
ਸਾਈਡ ਤੇ ਪੈ ਗਿਆ ਸੀਗਾ।
ਲੋ ਜੀ, ਅਸੀਂ ਚੱਲੇ ਸਾਰੇ ਘਰਾਂ ਦੇ ਵਿੱਚ ਵੰਡਣ।
ਆ ਵਿੱਚ ਬੋਰੀ ਢੋਲ।
ਬੋਲੋ ਨਾ, ਆਹ ਦੇਖ, ਆਹ ਵਿੱਚ ਉਹ ਕਰੀ ਜਾਂਦੀ ਆ।
ਸਾਰੇ ਸਰੀਕੇ ਦੇ ਵਿੱਚ ਸਾਡੀ ਸਿੱਦਕ ਕੌਰ ਦੀ ਵਧਾਈ ਦੇਣ ਚੱਲੇ ਅਸੀਂ।
ਖਰਚਾ ਪਹਿਲਾਂ ਮੈਂ ਮਾਸੀ ਨੂੰ ਪਾ ਦਾਂ ਦਾਣੇ ਹਨਾ ਮਾਸੀ ਉਧਰ।
ਚਲੋ ਦੀਦੀ, ਹੋ ਜਾਓ ਖੜੇ, ਚੱਲੀਏ।
ਅੱਛਾ, ਕੌਣ ਕੌਣ ਜਾਊਂਗੀਆਂ?
ਹੋ ਜਾਓ ਤਿਆਰ ਸਾਰੇ ਨੇ, ਹੋ ਜਾਓ ਖੜੇ।
ਆ ਜਾ, ਚੱਲੀਏ, ਕਿਹੜਾ ਕੱਢਿਆ ਆਵਾਂਗੇ।
ਚਲੋ ਚਲੋ, ਕੁੜੀਆਂ ਦੀ ਦਾਦੀਆਂ ਸਾਰੀਆਂ ਤਿਆਰ ਹੋ ਜਾਓ। ਕਿਹੜੀ ਕਿਹੜੀ ਰਹਿ ਗਈ? ਸੁਖਜੀਤ ਕੌਰ ਆ ਜਾ, ਮਲਕੀਤ ਕੌਰ ਆ ਜਾ।
ਲਓ ਜੀ, ਆਪਾਂ ਚੱਲੇ ਬਾਰੀ ਬਾਰੀ।
ਕਿਹਨੂੰ ਜਾ ਦੇਵਾਂ ਹੈ?
ਇਹ ਟਾਕ ਤਾਂ ਲਾਉਣਾ। ਤੇ ਆਪਾਂ ਜਾ ਰਹੇ ਹਾਂਗੇ ਆਪਣੇ ਇੱਥੇ ਆਂਢ ਗੁਆਂਢ ਦੀਦੀ ਦਾ ਜਿਹੜਾ ਹਨਾ, ਤੇ ਸਾਰੇ ਜਿਨ੍ਹਾਂ ਦੇ ਭਾਈਚਾਰੇ ਚ ਹੈ।
ਦੇਖ, ਚੁੱਲ੍ਹਾ ਤਾਂ ਨਹੀਂ ਹੈ?
ਨਹੀਂ।
ਆਹਾ, ਪਹਿਲਾਂ ਤੁਸੀਂ ਇੱਧਰ ਜਾਓਗੇ ਖੇਤਾਂ ਕਨੀ, ਅਹ ਉਹਨਾਂ ਦੇ ਨਿੱਕੇ ਜਿਹੇ ਘਰ ਤੱਕ
ਹਾਂ, ਇੱਧਰ ਜਾਵਾਂਗੇ ਪਹਿਲਾਂ।
ਚਲੋ ਚੱਲੀਏ।
ਸਾਰੇ ਉਹ ਕਰਾਂਗੇ ਦਰਸ਼ਨ, ਰੋਟੀ ਬਣਾ ਲਾਂਗੇ। ਜਾ ਤੁਸੀਂ ਵੀ ਜਾਓ, ਉਹਨਾਂ ਨੂੰ ਲੈ ਜਾ ਖੁਸ਼ੀ ਉਹਨਾਂ ਨੂੰ।
ਹੈਂ?
ਫੋਟੋ ਖਿੱਚਣ ਦੀ।
ਵੀਡੀਓ ਬਣਾ ਰਹੀ ਹਾਂ, ਵੀਡੀਓ। ਕਿਹਾ ਤਾਂ ਮੈਨੂੰ ਬਹੁਤ ਨੇ, ਫਿਰ ਮੈਨੂੰ ਯਾਦ ਆ। ਹੁਣ ਕੀ ਖੰਡਿਆਰੀ ਨੇ ਉਹ ਲਾਉਣੀਆਂ ਟੋਕਰਾ ਚੱਕ ਕੇ ਹੈ।
ਕਿੱਥੇ ਚੱਲੀ ਹੋਗੀ ਕਹਿੰਦੇ ਹੁੰਦੇ ਨੇ ਅੱਗੇ ਆਈ। ਕਿੱਥੇ ਲਾਹੇਂਗੀ ਨੀ ਏ ਪਿੰਡ ਛੜਿਆਂ ਦਾ, ਕਿੱਥੇ ਲਾਹੇਂਗੀ? ਓਏ ਮੈਨੂੰ ਤਾਂ ਆਪ ਨਹੀਂ ਪਤਾ ਬਈ, ਮੈਂ ਤਾਂ ਆਪ ਉਰੇ ਆਈ ਹੋਈ ਹਾਂ ਕਿ ਬਗਾਨੇ ਪਿੰਡ।
ਹੋਏ। ਹਾਂ, ਬਗਾਨੇ ਪਿੰਡ ਆਈ ਹੋਈ।
ਹੋਰ ਹੁਣ
ਸਹੁਰੇ ਨੇ ਤੇਰੇ, ਬਗਾਨਾ ਪਿੰਡ ਨਹੀਂ ਹੈਗਾ ਇਹ।
ਹੁਣ ਤਾਂ ਬਗਾਨਾ ਪਿੰਡ ਆ ਜੋ ਸੁਣਾ। ਨੀ ਤੂੰ ਤੁਰ ਲੈ ਮੜਕ ਦੇ ਨਾਲ, ਨੀ ਹੌਲੀ ਹੌਲੀ ਪੱਬ ਚੱਕ ਲੈ।
ਮੈਨੂੰ ਨਾ ਐਂ ਕਰੀ ਅੱਗੇ ਜੇ।
ਆ ਮੇਰੀ ਪਿਆਰੀ ਮਾਸੀ ਬਤਾਊਂ ਲੈ ਕੇ ਆਈ ਆ ਮੇਰੇ ਵਾਸਤੇ, ਕਹਿੰਦੀ ਸਬਜ਼ੀ ਬਣਾ ਲਈ ਹੈ। ਮਾਸੀ, ਪਿੰਡ ਕਦੋਂ ਜਾਏਂਗੀ ਨਾਗਰੇ?
ਜਾਉਂਗੀ ਪੁੱਤ ਇੱਕ ਨਾ ਦਿਨ।
ਮੈਨੂੰ ਵੀ ਨਾਲ ਹੀ ਲੈ ਜੀ ਫਿਰ।
ਚੰਗਾ, ਚੱਲਾ ਗਿਆ। ਨਾ ਮੇਰੀ ਭਾਣਜੀ ਨੂੰ ਬਤਾਉਂ ਦੇ ਦਾ, ਨਾ ਮੇਰੇ ਦਰਾਣੀ ਨੂੰ ਬਤਾਉਂ ਦੇ ਦਾ, ਕਿਹੜੀ ਵਿਚਾਰੀਆਂ ਨੇ।
ਬਸ ਮੈਂ ਤਾਂ ਤੂੰ ਬਤਾਉਂਗਾ।
ਚਲੋ ਵੀ।
ਉਹ ਤਾਂ ਜਦੋਂ ਪਰੇ ਹੋਣੀ ਫੇਰ।
ਚੱਕ ਵਧਾਈ ਦਿੱਤੀ ਬਤਾਊਂ ਦੀ।
ਲੈ ਵੀ ਹੁਣ ਕੱਦੂ ਹੋ ਗਏ, ਹਾਲੋਂ ਹੋ ਗਈ ਤੇ ਬਤਾਊਂ ਹੋ ਗਏ, ਤੇ ਹੁਣ ਸਾਰੀ ਸਬਜ਼ੀ ਲੈ ਕੇ ਚੱਲੇ ਹੁਣ ਅਸੀਂ ਸੁਨਾਮ ਨੂੰ।
ਆ ਮੂੰਹ ਨਹੀਂ ਕਰਦੀ ਇੱਧਰ ਤੇ।
ਸਾਨੂੰ ਛੱਡ ਗਿਆ ਓਏ, ਛੱਡ ਗਿਆ ਸਾਨੂੰ, ਆ ਜਾ।
ਕਿ ਬੈ ਮੂਰੇ।
ਚੱਲ ਚਲਾ ਹੁਣ। ਪਨੀਰੀ ਕਾਹਦੀ ਲ- ਇਹ ਕੋਈ ਸਬਜ਼ੀ ਸੁਬਜ਼ੀ ਹੋਊਗੀ ਹਨਾ, ਕਿੰਨੀ ਲਾਈ ਹੋਈ ਹੈ ਨਾ। ਮੈਨੂੰ ਤਾਂ ਆਹ ਦਰਖਤ ਜੇ ਬਹੁਤ ਸੋਹਣਾ ਲੱਗਦਾ ਮੈਨੂੰ ਆਹ। ਅਸੀਂ ਵੀ ਲਾਏ ਸੀਗੇ ਘਰੇ। ਓਏ।
ਆ ਕੇ ਗਏ ਨੇ ਹੁਣ।
ਇਹਨਾਂ ਨੂੰ ਵੀ ਦੇ ਦੋ ਉਹਨਾਂ ਨੂੰ।
ਇੱਕੋ ਅਮਰੂਦ।
ਇਹੀ ਲੈ ਲਿਓ।
ਦੇਖਾਂ ਜ਼ਿਆਦਾ ਮਾਹੌਲ ਤਾਂ ਜ਼ਿਆਦਾ ਵਧੀਆ, ਸਾਰਾ ਕੁਝ ਮਿਲ ਜਾਂਦਾ। ਦੇਖੋ ਪਿੰਡਾਂ 'ਚ ਬੇਰ ਲੱਗੇ ਹੋਏ, ਅਮਰੂਦ ਲੱਗੇ ਹੋਏ, ਆਹ ਚੀਕੂ ਵੀ ਨੇ। ਹਾਏ, ਆ ਕੀ ਆ ਦਾ?
ਬਸ ਹੈ।
ਮੈਂ ਕਿਹਾ ਪਤਾ ਨਹੀਂ। ਹਾਂ, ਚੀਕੂ ਤਾਂ ਲੱਗੇ ਹੋਏ ਨੇ, ਹਜੇ ਪੱਕੇ ਨਹੀਂ ਹਨਾ।
ਚਾਹ ਆ ਕੇ ਪਿਉਂਦਣ ਮੇਰੀ। ਤੋੜਾ ਏ, ਉਹ ਪਿਆ ਉਹ ਦੇਖ।
ਕਿੰਨਾ ਸੋਹਣਾ ਮੌਸਮ ਦੇਖ, ਕਿੰਨਾ ਸੋਹਣਾ ਲੱਗ ਰਿਹਾ।
ਇਹ ਕਿੱਥੇ ਰੱਖਣੇ ਪੈਂਦੇ ਨੇ?
ਇਹ ਰੱਖ
ਨਾਲੇ ਹੈ ਉਹ ਹੈਗਾ, ਉਹ ਤੇ ਕੱਦੂ ਲੱਗ ਰਿਹਾ।
ਕੱਦੂ ਦੀ ਵੇਲ ਚੜੀ ਹੋਈ ਆ।
ਅੱਛਾ।
ਆਂਟੀ ਦੇ ਸਿਕੰਦਰ।
ਲੈ ਮੰਮੀ, ਰੋਟੀ ਤੇਰੀ ਭਾਬੀ ਹੋਰਾਂ ਨੂੰ।
ਕਾਸ਼ ਮੈਨੂੰ ਵੀ ਦੇ ਪਾਣੀ। ਕਾ ਸਾਰਿਆਂ ਦੇ ਥੋੜ੍ਹਾ ਥੋੜ੍ਹਾ ਪਾਣੀ ਦਾ।
ਹਜੇ ਤਾਂ ਫਿਰੀ ਵੀ ਨਹੀਂ ਤੂੰ।
ਹੁਣ ਨਾਲ ਤਾਂ ਫਿਰੀ ਗਈਆਂ।
ਅੱਧਾ ਪਿੰਡ ਰਹਿ- ਰਹਿੰਦਾ ਹਜੇ।
ਹਜੇ ਤਾਂ ਪਿੰਡ ਰਹਿੰਦਾ।
ਉਧਰ ਅੰਦਰ ਜਾਵੜੀ ਕਿਹੜੀ ਆ?
ਆ ਜਾ, ਉਰੋਂ ਦੀ ਲੰਘਿਓ ਫਿਰ।
ਆ ਜਾਓ, ਇੱਧਰ ਦੀ ਆ ਜਾਓ।
ਲੱਗ ਗਿਆ ਜੀ
ਵੋਟੀ ਵੀ ਨਾ ਚੱਲ ਲਾਉਣਾ ਹੀ ਪੈਂਦਾ।
ਸਾਡਾ ਅੰਦਰਲਾ ਘਰ ਆ ਗਿਆ ਜੀ। ਮਾਸੀ, ਮਾਸੀ ਕਿੱਥੇ ਐ? ਅਸੀਂ ਆ ਗਏ ਸਾਡੇ ਅੰਦਰਲੇ ਘਰੇ। ਹੋਰ ਹਾਂਜੀ, ਸਾਰਾ ਕੰਮ ਹੋ ਗਿਆ ਤੇ ਹੁਣ ਆਪਾਂ ਚੱਲੇ ਵਾਪਸ ਆਪਣੇ ਘਰ। ਹੋਰ ਚਲੋ ਜੀ, ਚੱਲੀਏ ਫਿਰ ਸੁਨਾਮ ਨੂੰ ਵਾਪਸ।
ਕਾਸ਼ ਉਹਦਾ ਜੀ ਨਹੀਂ ਲੱਗਦਾ ਹੈਗਾ। ਇਹ ਤਾਂ ਬੋਤਲਾਂ ਹੀ ਮਾਰਦੇ ਨੇ ਇੱਕ ਦੂਜੇ ਦੇ ਸਿਰ 'ਚ। ਜੋਤ ਨੇ ਇੱਕ ਦਿਨ ਇਹਦੇ ਬੋਤਲ ਮਾਰੀ ਸੀ।
ਅਸੀਂ ਚੱਲੇ ਆਪਦੇ ਆਪਦੇ ਘਰਾਂ ਨੂੰ। ਵਧਾਈਆਂ ਤੈਨੂੰ ਬਹੁਤੀਆਂ ਬਹੁਤੀਆਂ ਪੋਤੀ ਦੀਆਂ।
ਚੰਗਾ ਭੈਣੇ, ਬਹੁਤੀਆਂ ਬਹੁਤੀਆਂ। ਚੰਗਾ ਚੰਗਾ।
ਦੀਦੀ
ਦੇਖ ਦੇਖ ਬੇ, ਮਾਮੀ ਨੂੰ ਵੀ ਲਿਆ ਕੇ ਦਿੱਤਾ ਇੱਕ ਆਹ ਹੁਣ ਲਾਈਟ ਜਾ ਉਹਨੇ ਮੰਗਾ ਲਈ।
ਇਹ ਵੀ ਹੈ ਨਾ।
ਮੈਨੂੰ ਨਹੀਂ ਕਹਿਣਾ ਹੁੰਦਾ ਨਾ। ਆ ਸਾਡੇ ਵੀਰ ਜੀ ਨੇ ਲਾ ਰੱਖੀ ਆਪਣੀ ਕਿਆਰੀ ਫੁੱਲਾਂ ਦੀ, ਸਬਜ਼ੀ ਭਾਜੀ ਦੀ।
ਕਿਵੇਂ?
ਮੈਂ ਚੱਲ ਵੀ ਬਸ ਵੀਰ ਜੀ ਬਹੁਤ।
ਕਿੱਥੇ ਆ ਮੇਥੇ, ਕਿੱਥੇ ਸੁਨਾਮ ਆ।
ਹੋਰ
ਇਹ ਸਾਫ ਹੋਣੀ।
ਮੈਂ ਤਾਂ ਨਹੀਂ ਬੀਜਿਆ ਸੀ, ਹੋਇਆ ਨਹੀਂ। ਆ ਲਓ ਜੀ, ਦੇਖੋ ਘਰ ਦੇ ਮੇਥੇ ਹਰੇ ਹਰੇ। ਦੇਖ ਲੈ ਵਿੱਚ ਮਾਰੀ ਦੀ ਗੱਡੀ ਨ- ਨਾਲ।
ਕੇ ਲਿਆਏਗਾ। ਆਈ ਨਹੀਂ ਪਤਾ ਹੁਣ ਉੱਪਰ ਦੀ ਆ ਜੇ।
ਲੈ ਦੱਸ।
ਧੱਕੇ ਨਾਲ ਜਾਣਾ ਪੈ ਰਿਹਾ।
ਠੀਕ ਹੈ।
ਹੁਣ ਪੰਜੀਰੀ ਲਾਵੇਂਗੇ ਉਦੋਂ ਬੁਲਾ ਲਈ।
ਉਹਦੇ ਬੁਲਾ ਲਿਓ।
ਠੀਕ ਆ।